ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਨੇ ਲਿਆ ਫੈਸਲਾ ਵਾਪਸ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ।
ਚਰਨਜੀਤ ਜੀ, ਪੰਜਾਬ 'ਚ ਹਾੜੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਪਿਛਲੇ ਕਈ ਦਿਨਾਂ ਤੋਂ ਪੰਜਾਬ 'ਚ ਇੱਕ ਸਾਈਲੋ ਨੂੰ ਲੈ ਕੇ ਇੱਕ ਨਿਵੇਕਲਾ ਵਿਵਾਦ ਜਾਂ ਰੌਲਾ ਕਹਿ ਲਈਏ ਉਹ ਚੱਲ ਰਿਹਾ ਸੀ, ਜਿਸ ਨੂੰ ਵਿਰੋਧੀ ਧਿਰਾਂ ਵੀ ਜ਼ੋਰ ਸ਼ੋਰ ਨਾਲ ਉਭਾਰ ਰਹੀਆਂ ਸੀ ਤੇ ਕਿਸਾਨ ਜਥੇਬੰਦੀਆਂ ਵੀ ਇਸ ਮਸਲੇ ਨੂੰ ਚੁੱਕ ਰਹੀਆਂ। ਤਾਂ ਅਸੀਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ ਕਿ ਇਹ ਸਾਈਲੋ ਦਾ ਪੂਰਾ ਮਾਮਲਾ ਕੀ ਹੈ ਤੇ ਜੇ ਦੇਖੀਏ ਤਾਂ ਇਸ ਵਿੱਚ ਸਰਕਾਰ ਦੀ ਭੂਮਿਕਾ ਕਿਹੋ ਜਿਹੀ ਰਹਿੰਦੀ ਹੈ?
ਦੇਖੋ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਤਕਰੀਬਨ ਮੈਨੂੰ ਲੱਗਦਾ ਹਫ਼ਤਾ ਹੀ ਹੋ ਗਿਆ ਕਿ ਸਾਈਲੋਜ਼ ਨੂੰ ਲੈ ਕੇ ਇੱਕ ਬੜਾ ਰੌਲਾ ਰੱਪਾ ਪੂਰੇ ਪੰਜਾਬ ਦੇ ਵਿੱਚ ਪਿਆ ਹੋਇਆ ਹੈ ਔਰ ਖਾਸ ਕਰਕੇ ਜਿਹੜਾ ਕਿਸਾਨ ਭਾਈਚਾਰਾ ਹੈ, ਉਹਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਫਿਕਰ ਔਰ ਤੌਖਲੇ ਹੈ ਜਿਹੜੇ ਉਹ ਖੜੇ ਹੋਏ ਨੇ।
ਜੀ। ਜੀ।
ਦੋ ਤਰ੍ਹਾਂ ਦੇ ਰੌਲੇ ਚੱਲ ਰਹੇ ਨੇ, ਇੱਕ ਤਾਂ ਸਾਈਲੋਜ਼ ਨੂੰ ਲੈ ਕੇ, ਦੂਸਰਾ ਇੱਕ ਰੌਲਾ ਇਹ ਵੀ ਪੈ ਰਿਹਾ ਹੈ ਕਿ ਜਿਹੜੇ ਸਾਡੇ ਖਰੀਦ ਕੇਂਦਰ ਹੈ, ਜਿਹੜੀਆਂ ਮੰਡੀਆਂ ਨੇ, ਉਹਨਾਂ ਨੂੰ ਕੁਝ ਗਿਣਤੀ ਦੇ ਵਿੱਚ ਤਕਰੀਬਨ ਪੱਚੀ ਛੱਬੀ ਦੇ ਕਰੀਬ ਉਹਨਾਂ ਨੂੰ ਆਪਸ ਦੇ ਵਿੱਚ ਮਰਜ ਕੀਤਾ ਗਿਆ।
ਜੀ।
ਇਹ ਦੋ ਰੌਲੇ ਇੱਕੋ ਵੇਲੇ ਪੈ ਰਹੇ ਨੇ। ਕਿਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਸਾਈਲੋਜ਼ ਹੈ ਤੇ ਜਿੱਥੇ ਸਾਈਲੋਜ਼ ਲੱਗਿਆ ਉੱਥੋਂ ਦੀ ਜਿਹੜਾ ਖਰੀਦ ਕੇਂਦਰ ਹੈ ਉਹਨੂੰ ਵਿੱਚ ਮਰਜ ਕੀਤਾ ਗਿਆ ਹੈਗਾ।
ਜੀ।
ਕਿਤੇ ਕਿਹਾ ਜਾ ਰਿਹਾ ਕਿ ਇੰਡੀਪੈਂਡੈਂਟ ਕਪੈਸਿਟੀ ਦੇ ਵਿੱਚ ਜਿਹੜੀਆਂ ਦੋ ਮੰਡੀਆਂ ਨੇ ਉਹਨਾਂ ਤੋਂ ਇੱਕ ਕਰ ਦਿੱਤੀ ਗਈ ਹੈ। ਇਹਦਾ ਮੀਨਿੰਗ ਤਾਂ ਇਹੀ ਨਿਕਲਿਆ ਕਿ ਜਿਹੜੇ ਪੰਜਾਬ ਦੇ ਵਿੱਚ ਤਕਰੀਬਨ ਉੱਨੀ ਸੌ ਦੇ ਕਰੀਬ ਜਿਹੜੇ ਖਰੀਦ ਕੇਂਦਰ ਹੈ ਵੀ ਉਹਨਾਂ ਦੀ ਗਿਣਤੀ ਦੇ ਵਿੱਚ ਕਟੌਤੀ ਕਰਨੀ ਸ਼ੁਰੂ ਕੀਤੀ ਗਈ ਹੈ।
ਜੀ।
ਪਰ ਇਹਦੇ ਜਦੋਂ ਅਸੀਂ ਤਹਿਕੀਕਾਤ ਕੀਤੀ ਹੈ, ਜਿਸ ਨੂੰ ਇਸ ਇਹਦੇ ਤੱਥਾਂ ਤੇ ਨਜ਼ਰ ਮਾਰੀ ਹੈ, ਤਾਂ ਕਈ ਗੱਲਾਂ ਜਿਹੜੀਆਂ ਨਵੀਆਂ ਸਾਹਮਣੇ ਆਈਆਂ ਕਿ ਜਿਹੜੀਆਂ ਸਾਡੇ ਦਰਸ਼ਕਾਂ ਦੇ ਧਿਆਨ 'ਚ ਲਿਆਉਣੀਆਂ ਜਾਂ ਉਹਨਾਂ ਦੇ ਸਾਹਮਣੇ ਰੱਖਣੀਆਂ ਜ਼ਰੂਰੀ ਨੇ।
ਜੀ।
ਕਿਉਂਕਿ ਇਸ ਵੇਲੇ ਜਿਵੇਂ ਤੁਸੀਂ ਵੀ ਕਿਹਾ ਕਿ ਵਾਢੀ ਦਾ ਸੀਜ਼ਨ ਸ਼ੁਰੂ ਹੋ ਗਿਆ ਔਰ ਪਹਿਲੀ ਅਪ੍ਰੈਲ ਤੋਂ ਜਿਹੜੀ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਜਾਂਦੀ ਹੈ ਔਰ ਇਹਦੇ ਨਾਲ ਹੀ ਐਤਕੀ ਤਾਂ ਵੋਟਾਂ ਵਾਲੀ ਵਾਢੀ ਵੀ ਹੈ, ਉਹ ਵੀ ਸ਼ੁਰੂ ਹੋ ਗਈ ਹੈਗੀ ਹੈ।
ਜੀ। ਉਹ ਬਿਲਕੁਲ ਜੀ।
ਤਾਂ ਬੜਾ ਨਾਜ਼ੁਕ ਕਰੂਸ਼ਲ ਮੌਕਾ ਹੁੰਦਾ ਚੋਣ ਚੋਣਾਂ ਦੇ ਮੌਕੇ ਪੋਲੀਟੀਕਲ ਪਾਰਟੀਆਂ ਨੂੰ ਔਰ ਜਿਹੜੇ ਸਾਡੇ ਨੇਤਾਗਣ ਹੁੰਦੇ ਹੈ ਉਹਨਾਂ ਨੂੰ ਇਸ ਤਰ੍ਹਾਂ ਦੇ ਰੌਲੇ ਰੱਪੇ ਆ ਜਿਹੜੇ ਉਹ ਵਾਰਾ ਨਹੀਂ ਖਾਂਦੇ ਹੁੰਦੇ। ਸੋ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਨੂੰ ਛੇਤੀ ਸਮੇਟਿਆ ਜਾਵੇ ਔਰ ਇਹ ਕਿਸਾਨਾਂ ਨਾਲ ਜੁੜੀ ਹੋਈ ਗੱਲ ਹੈ ਔਰ ਪੰਜਾਬ ਦੇ ਵਿੱਚ ਵੱਡਾ ਜਿਹੜਾ ਵੋਟ ਬੈਂਕ ਹੈ ਉਹ ਕਿਸਾਨੀ ਦਾ ਹੈਗਾ ਔਰ ਨਾਲ ਹੀ ਜਿਹੜੀ ਸੰਯੁਕਤ ਕਿਸਾਨ ਮੋਰਚਾ ਹੈ ਉਹਨੇ ਇਸ ਮਸਲੇ ਨੂੰ ਲੈ ਕੇ ਆਪਣੇ ਅਗਲੇ ਪ੍ਰੋਗਰਾਮ ਵੀ ਲੀਕ ਅੱਠ ਅਪ੍ਰੈਲ ਨੂੰ ਉਹਨਾਂ ਨੇ ਪ੍ਰੋਗਰਾਮ ਚਾਕ ਆਊਟ ਕੀਤਾ ਹੈਗਾ।
ਜੀ।
ਇਸ ਤਰ੍ਹਾਂ ਉਗਰਾਹਾਂ ਜਥੇਬੰਦੀ ਵਾਲੇ ਨੇ, ਉਹਨਾਂ ਨੇ ਵੀ ਆਪਣੇ ਪ੍ਰੋਗਰਾਮ ਤੈਅ ਕੀਤੇ ਨੇ। ਮਤਲਬ ਤਕਰੀਬਨ ਸਾਰੀਆਂ ਜਥੇਬੰਦੀਆਂ ਨੇ ਇਸ ਮਸਲੇ ਨੂੰ ਲੈ ਕੇ, ਇਹ ਤੋਂ ਇਲਾਵਾ ਜਿਹੜੀਆਂ ਪੋਲੀਟੀਕਲ ਧਿਰਾਂ ਨੇ ਉਹਨਾਂ ਨੇ ਵੀ ਆਪਣੇ ਪ੍ਰੋਗਰਾਮ ਹੈ ਜਿਹੜੇ ਦਿੱਤੇ ਨੇ, ਇੱਕ ਤਰੀਕੇ ਨਾਲ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ।
ਜੀ।
ਚਾਹੀਦਾ ਤਾਂ ਇਹ ਸੀ ਕਿ ਸਰਕਾਰ ਫੌਰੀ ਇਸ ਮਸਲੇ ਤੇ ਆਪਣਾ ਸਟੈਂਡ ਹੈ ਜਿਹੜਾ ਉਹ ਕਲੀਅਰ ਕਰਦੀ, ਪਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਲੇਟ ਲਤੀਫੀ ਵਾਲੀ ਹੈਗੀ ਹੈ ਕਿ ਹਫ਼ਤੇ ਤੋਂ ਰੌਲਾ ਪੈ ਰਿਹਾ, ਹਫ਼ਤੇ ਤੋਂ ਇਸ ਸਰਕਾਰ ਦੀ ਕੋਈ ਜਾਗ ਹੀ ਨਹੀਂ ਖੁੱਲੀ ਅਜੇ ਤੱਕ।
ਜੀ। ਜੀ।
ਸੋ ਜੇ ਆਪਾਂ ਸਾਈਲੋਜ਼ ਤੇ ਨਜ਼ਰ ਮਾਰਨੀ ਹੋਵੇ ਆਤਿਸ਼, ਇੱਕ ਦੋ ਹਜ਼ਾਰ ਪੂਰੇ ਦੋ ਹਜ਼ਾਰ ਦੇ ਵਿੱਚ, ਤਕਰੀਬਨ ਚੌਵੀ ਸਾਲ ਪਹਿਲਾਂ ਨੈਸ਼ਨਲ ਲੈਵਲ ਤੇ ਇੱਕ ਨੈਸ਼ਨਲ ਪਾਲਿਸੀ ਬਣੀ ਸੀ ਜਿਹਦੇ ਵਿੱਚ ਅਨਾਜ ਨੂੰ ਹੈਂਡਲਿੰਗ ਦੀ ਔਰ ਉਹਦੀ ਸਟੋਰੇਜ ਦੀ ਔਰ ਉਹਦੀ ਟਰਾਂਸਪੋਰਟੇਸ਼ਨ ਦਾ ਮਸਲਾ ਜਿਹੜਾ ਉਹ ਵਿਚਾਰਿਆ ਗਿਆ ਸੀ ਫੂਡ ਗ੍ਰੇਨ ਦਾ ਉਦੋਂ ਮਸਲਾ ਇਹ ਸੀ ਕਿ ਜਿੰਨੇ ਵੀ ਸਾਡੇ ਦੇਸ਼ ਦੇ ਵਿੱਚ ਜਿੱਥੇ ਵੀ ਅਨਾਜ ਹੈ ਜਿਹੜਾ ਭੰਡਾਰ ਕੀਤਾ ਜਾਂਦਾ ਹੈਗਾ, ਉਹ ਬਹੁਤਾ ਓਪਨ ਪਲੰਥਾਂ ਤੇ ਸੀਗਾ ਬਾਰਿਸ਼ ਆਈ, ਹਨੇਰੀ ਆਈ, ਉਦੋਂ ਨੁਕਸਾਨ ਹੋ ਜਾਂਦਾ ਸੀ, ਹੋਰ ਕੀੜੇ ਮਕੌੜੇ ਪੈ ਜਾਂਦੇ ਸੀਗੇ, ਸੁਸਰੀ ਪੈ ਜਾਂਦੀ ਸੀ।
ਜੀ, ਜੀ। ਜੀ।
ਉਹ ਕਹਿੰਦੇ ਕਿ ਮੋਟਾ ਇੱਕ ਅੰਦਾਜ਼ਾ ਲਾਇਆ ਸੀ ਕਿ ਛੇ ਪਰਸੈਂਟ ਤੱਕ ਜਿਹੜਾ ਅਨਾਜ ਹੈ ਉਹ ਖਰਾਬ ਹੋ ਜਾਂਦਾ ਹੈ ਤੇ ਉਹ ਇੱਕ ਨਵਾਂ ਪੈਂਤੜਾ ਲਿਆ ਗਿਆ ਸੀ ਕਿ ਜੇ ਅਸੀਂ ਸਾਈਲੋਜ਼ ਬਣਾ ਦਿੰਨੇ ਆ ਜਿਹਦੇ ਵਿੱਚ ਇੱਕ ਸਾਇੰਟੀਫਿਕ ਤਰੀਕੇ ਨਾਲ ਸਟੋਰੇਜ ਦਾ ਪ੍ਰਬੰਧ ਹੋਏਗਾ ਅਨਾਜ ਦਾ, ਤਾਂ ਇਹ ਜਿਹੜਾ ਘਾਟਾ ਹੈ ਜਾਂ ਜਿਹੜਾ ਲਾਸ ਹੈ ਇਹ ਰੋਕਿਆ ਜਾ ਸਕਦਾ ਹੈ।
ਜੀ। ਜੀ।
ਤਕਰੀਬਨ ਸਾਢੇ ਤੇਰਾਂ ਸੌ ਕਰੋੜ ਰੁਪਇਆ ਕਹਿ ਰਹੇ ਸੀ ਕਿ ਇਹਦੇ ਨਾਲ ਇਹਦੀ ਬਚਤ ਹੋਵੇਗੀ ਜੇ ਅਗਰ ਅਸੀਂ ਇਹਨੂੰ ਸਾਇੰਟੀਫਿਕਲੀ ਸਟੋਰੇਜ ਕਰਾਂਗੇ, ਔਰ ਇਹਦੇ ਨਾਲ ਕਿਹਾ ਸੀ ਕਿ ਕਾਸਟ ਵੀ ਜਿਹੜੀ ਉਹ ਘੱਟ ਪਏਗੀ। ਕਹਿਣ ਦਾ ਮਤਲਬ ਕਿ ਜਿਹੜੀ ਓਪਨ ਪਲਿੰਥ ਹੈ ਜਾਂ ਕਵਰਡ ਗੋਦਾਮ ਹੈ, ਉੱਥੇ ਖਰਚਾ ਜ਼ਿਆਦਾ ਪੈਂਦਾ ਹੈ ਔਰ ਜੇ ਅਸੀਂ ਉਹਦਾ ਸਾਇੰਟੀਫਿਕਲੀ ਸਟੋਰੇਜ ਕਰਾਂਗੇ ਤਾਂ ਘੱਟ ਪਏਗਾ।
ਜੀ ਜੀ, ਜੀ।
ਪਰ ਜਦੋਂ ਅਸੀਂ ਤੱਥਾਂ ਤੇ ਨਜ਼ਰ ਮਾਰਦੇ ਤਾਂ ਬਿਲਕੁਲ ਉਲਟਾ ਹੋਇਆ ਕਿ ਜਿਹੜਾ ਸਾਈਲੋਜ਼ ਦਾ ਕਿਰਾਇਆ ਹੈ ਉਹ ਦੂਸਰੇ ਕਿਰਾਏ ਨਾਲੋਂ ਕਿਤੇ ਜ਼ਿਆਦਾ ਹੈਗਾ ਮਿਸਾਲ ਦੇ ਤੌਰ ਤੇ ਪੰਜਾਬ ਦੇ ਵਿੱਚ ਜਿਹੜੀਆਂ ਓਪਨ ਪਲੰਥ ਹੈ ਜਾਂ ਕਵਰਡ ਗੋਦਾਮ ਹੈ, ਉਹਨਾਂ ਦੇ ਵਿੱਚ ਛਿਆਨਵੇਂ ਰੁਪਏ ਤੋਂ ਲੈ ਕੇ ਚਾਰ ਸੌ ਬਾਈ ਰੁਪਏ ਤੱਕ ਕਿਰਾਇਆ ਜਿਹੜਾ ਦਿੱਤਾ ਜਾਂਦਾ ਪ੍ਰਤੀ ਟਨ ਦਾ ਸਾਲਾਨਾ ਤੇ ਜਦੋਂ ਅਸੀਂ ਸਾਈਲੋਜ਼ ਤੇ ਨਜ਼ਰ ਮਾਰਦੇ ਹਾਂ ਤਾਂ ਇੱਥੋਂ ਸੱਤ ਸੌ ਰੁਪਏ ਤੋਂ ਸ਼ੁਰੂ ਹੁੰਦਾ ਹੈ, ਸੱਤ ਸੌ ਰੁਪਏ ਤੋਂ ਲੈ ਕੇ ਦੋ ਹਜ਼ਾਰ ਰੁਪਏ ਪ੍ਰਤੀ ਟਨ ਸਾਲਾਨਾ ਜਿਹੜਾ ਕਿਰਾਇਆ ਦਿੱਤਾ ਜਾਂਦਾ ਹੈ ਤੇ ਇਹ ਵੀ ਹੈਗਾ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਕਾਫੀ ਸਾਈਲੋਜ਼ ਹੈਗੇ ਨੇ, ਤਕਰੀਬਨ ਅਠਾਰਾਂ ਉੱਨੀ ਦੇ ਕਰੀਬ, ਤੇ ਅਠਾਰਾਂ ਉੱਨੀ ਦੇ ਵਿੱਚੋਂ ਤੇਰਾਂ ਸਾਈਲੋਜ਼ ਜਿਹੜੇ ਉਹ ਮੇਨ ਕਾਰਪੋਰੇਟ ਘਰਾਣਿਆਂ ਦੇ ਹੈਗੇ ਨੇ।
ਜੀ। ਜੀ। ਜੀ।
ਤਾਂ ਇਹ ਤਾਂ ਕਿਸਾਨਾਂ ਦੀ ਕਿਤੇ ਨਾ ਕਿਤੇ ਸੁਰਤਾ ਜੁੜਦੀ ਹੈਗੀ, ਉਹਨਾਂ ਦੇ ਤੌਖਲੇ ਆ ਜਿਹੜੇ ਸਹੀ ਹੈਗੇ ਨੇ ਕਿ ਇਹ ਅਲਟੀਮੇਟਲੀ ਕਿਸਾਨਾਂ ਨੂੰ ਲਾਭ ਦੇਣ ਲਈ ਅਜਿਹਾ ਜਿਹੜਾ ਕੀਤਾ ਜਾ ਰਿਹਾ ਹੈ। ਪਰ ਇਹਦੇ ਵਿੱਚ ਪੰਜਾਬ ਸਰਕਾਰ ਹੈ ਜਿਹੜੀ ਉਹ ਜ਼ਰੂਰ ਇੱਕ ਤਰੀਕੇ ਨਾਲ ਘਿਰੀ ਹੈਗੀ ਹੈ।
ਜੀ।
ਇਕੱਲੇ ਪੰਜਾਬ ਦੇ ਵਿੱਚ ਨਹੀਂ, ਤਕਰੀਬਨ ਗਿਆਰਾਂ ਸੂਬੇ ਆਤਿਸ਼ ਜਿੱਥੇ ਸਾਈਲੋਜ਼ ਦਾ ਕੰਸਟਰਕਟ ਹੋਏ ਨੇ। ਦੋ ਹਜ਼ਾਰ ਸੱਤ ਅੱਠ ਤੋਂ ਪੰਜਾਬ ਦੇ ਵਿੱਚ ਪਹਿਲਾ ਸਾਈਲੋਜ਼ ਹੈ ਜਿਹੜਾ ਲੱਗਿਆ ਸੀਗਾ ਔਰ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਇਹਨੂੰ ਮੰਡੀ ਯਾਰਡ ਘੋਸ਼ਿਤ ਕੀਤਾ ਸੀਗਾ ਪੰਜਾਬ ਦੇ ਵਿੱਚ ਤਕਰੀਬਨ ਪੰਦਰਾਂ ਕੁ ਸਾਈਲੋਜ਼ ਇਸ ਵੇਲੇ ਹੈਗੇ ਨੇ।
ਜੀ। ਜੀ।
ਹੋਰ ਨਵੇਂ ਸਾਈਲੋਜ਼ ਵੀ ਇੱਕ ਨਵੀਂ ਸਕੀਮ ਭਾਰਤ ਸਰਕਾਰ ਲੈ ਕੇ ਆਈ ਹੈ ਜਿਹਦੇ ਤਹਿਤ ਚੌਵੀ ਪੱਚੀ ਦੇ ਕਰੀਬ ਇਸ ਤਰ੍ਹਾਂ ਦੇ ਸਾਈਲੋਜ਼ ਆ ਜਿਹੜੇ ਉਹ ਹੋਰ ਬਣਨੇ ਨੇ।
ਜੀ।
ਉਹਦੇ ਵਿੱਚ ਜਿਹੜਾ ਫੈਸਲਾ ਹੈ ਉਹ ਨਵੀਂ ਸਰਕਾਰ ਨੇ ਲਿਆ ਚੌਵੀ ਮਾਰਚ ਦੋ ਹਜ਼ਾਰ ਤੇਈ ਨੂੰ ਉਹ ਨਵੀਂ ਸਰਕਾਰ ਦਾ ਫੈਸਲਾ ਹੈਗਾ, ਪਰ ਪਾਲਿਸੀ ਹੈ ਜਿਹੜੀ ਉਹ ਭਾਰਤ ਸਰਕਾਰ ਦੀ ਹੈ।
ਜੀ।
ਦੋ ਤਰ੍ਹਾਂ ਦੇ ਸਾਈਲੋਜ਼ ਹੁੰਦੇ ਆ, ਇੱਕ ਹੁੰਦਾ ਕਿ ਭਾਰਤੀ ਖੁਰਾਕ ਨਿਗਮ ਜਿਹਨੂੰ ਅਸੀਂ ਐਫ ਸੀ ਆਈ ਕਹਿੰਦੇ ਆ ਉਹ ਬਣਾਉਂਦਾ ਹੈਗਾ, ਦੂਸਰੇ ਬਣਾਉਂਦੇ ਨੇ ਸਾਡੀਆਂ ਸਟੇਟ ਪਰਚੇਜ ਏਜੰਸੀਆਂ ਜਿਹੜੀਆਂ ਉਹ ਅੱਗੇ ਟੈਂਡਰਿੰਗ ਕਰਕੇ ਨਵੇਂ ਸਾਈਲੋਜ਼ ਬਣਾਉਂਦੀਆਂ ਹੈਗੀਆਂ ਨੇ।
ਜੀ।
ਸੋ ਪੰਜਾਬ ਦੇ ਵਿੱਚ ਕਾਫੀ ਸਾਈਲੋਜ਼ ਜਿਹੜੇ ਪੰਦਰਾਂ ਸੋਲਾਂ ਬਣ ਚੁੱਕੇ ਨੇ, ਹੋਰ ਬਣ ਚੁ ਬਣਨਗੇ।
ਜੀ।
ਹੁਣ ਮਸਲਾ ਕੀ ਹੈ ਕਿ ਇਹ ਜਿਹੜਾ ਰੌਲਾ ਪੈ ਰਿਹਾ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਸਾਈਲੋਜ਼ ਨੂੰ ਇੱਕ ਪ੍ਰਾਈਵੇਟ ਮੰਡੀ ਦੇ ਤੌਰ ਤੇ ਬਰਾਬਰ ਸਰਕਾਰੀ ਮੰਡੀ ਦੇ ਖੜਾ ਕੀਤਾ ਗਿਆ ਹੈਗਾ। ਔਰ ਗੱਲ ਵੀ ਠੀਕ ਹੈ ਕਿ ਜਿਹੜਾ ਮਾਰਚ ਮਹੀਨੇ 'ਚ ਇਸ ਵਿੱਚ ਆਰਡਰ ਕੀਤਾ ਮੰਡੀ ਬੋਰਡ ਨੇ, ਉਹਦੇ ਵਿੱਚ ਗਿਆਰਾਂ ਜਿਹੜੇ ਸਾਈਲੋਜ਼ ਹੈ ਉਹਨਾਂ ਨੂੰ ਮੰਡੀ ਯਾਰਡ ਐਲਾਨ ਦਿੱਤਾ, ਮਤਲਬ ਉਹਨਾਂ ਨੂੰ ਪਰਚੇਜ਼ ਸੈਂਟਰ ਡਿਕਲੇਅਰ ਕਰ ਦਿੱਤਾ ਹੈਗਾ।
ਜੀ ਜੀ ਬਿਲਕੁਲ।
ਹੁਣ ਕਿਸਾਨ ਦੀ ਮਰਜ਼ੀ ਹੈ ਕਿ ਉਹ ਪਿੰਡ ਦੇ ਸਰਕਾਰੀ ਖਰੀਦ ਕੇਂਦਰ 'ਚ ਆਪਣੀ ਫਸਲ ਲੈ ਜੇ, ਚਾਹੇ ਉਹ ਪ੍ਰਾਈਵੇਟ ਸਾਈਲੋਜ਼ 'ਚ ਲੈ ਜੇ।
ਜੀ।
ਪਰ ਇਹਦੇ ਵਿੱਚ ਮੰਡੀ ਬੋਰਡ ਨੇ ਇੱਕ ਗੱਲ ਕਹੀ ਹੈ, ਜਦੋਂ ਪਤਾ ਕੀਤਾ ਅੱਜ ਅਸੀਂ ਜਾਂ ਐਗਰੀਕਲਚਰ ਡਿਪਾਰਟਮੈਂਟ ਨੇ, ਉਹਨਾਂ ਨੇ ਕਿਹਾ ਕਿ ਸਾਰੀਆਂ ਸ਼ਰਤਾਂ ਸਾਈਲੋਜ਼ ਤੇ ਉਹੀ ਲਾਗੂ ਹੁੰਦੀਆਂ ਜਿਹੜੀਆਂ ਇੱਕ ਸਰਕਾਰੀ ਮੰਡੀ ਤੇ ਲਾਗੂ ਹੁੰਦੀਆਂ ਨੇ।
ਜੀ।
ਸਾਈਲੋਜ਼ ਦੇ ਵਿੱਚ ਕਿਤੇ ਵੀ ਜਿਹੜੀ ਫਸਲ ਹੈ ਜਿਹੜੀ ਉਹ ਐਮ ਐਸ ਪੀ ਤੋਂ ਘੱਟ ਨਹੀਂ ਵਿਕੇਗੀ।
ਜੀ।
ਬਾਕੀ ਵੀ ਸ਼ਰਤਾਂ ਉਸ ਤਰ੍ਹਾਂ ਹੀ ਜਿਹੜੇ ਸਾਈਲੋਜ਼ ਮਾਲਕ ਹੈ ਉਹ ਮੰਨਣ ਲਈ ਪਾਬੰਦ ਹੋਣਗੇ।
ਜੀ।
ਸੋ ਇਹ ਇੱਕ ਕਨਫਿਊਜ਼ਨ ਸੀ ਕਿ ਸ਼ਾਇਦ ਇੱਕ ਪਿੰਡ ਦੇ ਵਿੱਚ ਇਹ ਸਾਈਲੋਜ਼ ਹੈ ਤੇ ਮੰਡੀ ਹੈ, ਦੋਨਾਂ ਨੂੰ ਮਰਜ ਕਰ ਦਿੱਤਾ, ਮੰਡੀਆਂ ਨੂੰ ਖਤਮ ਕਰ ਦਿੱਤਾ, ਤੇ ਮੰਡੀਆਂ ਨੂੰ ਖਤਮ ਨਹੀਂ ਕੀਤਾ ਗਿਆ ਕਿਤੇ ਵੀ। ਸਾਨੂੰ ਅੱਜ ਮੈਂ ਕਾਫੀ ਟਰਾਈ ਕੀਤੀ, ਪਤਾ ਵੀ ਕੀਤਾ ਕਿ ਇਦਾਂ ਦਾ ਕੋਈ ਆਰਡਰ ਮਿਲ ਜੇ ਜਿਹਦੇ ਵਿੱਚ ਪਤਾ ਲੱਗੇ ਕਿ ਖਰੀਦ ਕੇਂਦਰਾਂ ਨੂੰ ਮਰਜ ਕਰ ਦਿੱਤਾ, ਚਾਹੇ ਖਰੀਦ ਕੇਂਦਰਾਂ ਨੂੰ ਆਪਸ 'ਚ ਮਰਜ ਕਰ ਦਿੱਤਾ, ਚਾਹੇ ਸਾਈਲੋਜ਼ 'ਚ ਮਰਜ ਕਰ ਦਿੱਤਾ, ਪਰ ਅਜਿਹਾ ਆਰਡਰ ਕਿਤੇ ਵੀ ਅੱਜ ਤੱਕ ਹਾਲੇ ਤੱਕ ਨਹੀਂ ਹੋਇਆ।
ਜੀ। ਜੀ।
ਹੁਣ ਜਿਹੜੀ ਗੱਲ ਕਹਿੰਦੀ ਹੈ ਕਿ ਜੀ ਇਹ ਨਵਾਂ ਫੈਸਲਾ ਲਿਆ ਗਿਆ, ਉਹ ਨਵੇਂ ਫੈਸਲੇ ਵਾਲੀ ਵੀ ਗੱਲ ਨਹੀਂ ਹੈਗੀ। ਇਹ ਜਿਹੜਾ ਪਹਿਲਾ ਫੈਸਲਾ ਹੋਇਆ ਸੀ ਕਿ ਸਾਈਲੋਜ਼ ਦੇ ਵਿੱਚ ਜਿਹਨੂੰ ਸਬ ਯਾਰਡ ਡਿਕਲੇਅਰ ਕੀਤਾ ਸੀ, ਮੰਡੀ ਯਾਰਡ ਡਿਕਲੇਅਰ ਕੀਤਾ ਸੀ, ਉਹ ਦੋ ਹਜ਼ਾਰ ਤੇਰਾਂ 'ਚ ਕੀਤਾ ਸੀ।
ਜੀ।
ਜਿਵੇਂ ਪੰਜਾਬ ਦੇ ਵਿੱਚ ਤਕਰੀਬਨ ਪੰਦਰਾਂ ਸੋਲਾਂ ਸਾਈਲੋਜ਼ ਹੈਗੇ ਨੇ, ਜਿਹਦੇ ਵਿੱਚੋਂ ਜਿਹੜੇ ਪਹਿਲੇ ਜਦੋਂ ਅਕਾਲੀ ਗੌਰਮੈਂਟ ਹੁੰਦੀ ਸੀ, ਪੰਜ ਸਾਈਲੋਜ਼ ਆ ਜਿਹੜੇ, ਉਦੋਂ ਉਹਨਾਂ ਨੂੰ ਮੰਡੀ ਯਾਰਡ ਡਿਕਲੇਅਰ ਕਰਨਾ ਸ਼ੁਰੂ ਕੀਤਾ, ਪਹਿਲ ਕੀਤੀ। ਫਿਰ ਕਾਂਗਰਸ ਸਰਕਾਰ ਨੇ ਛੇ ਦੇ ਕਰੀਬ ਹੈ ਜਿਹੜੇ ਸਾਈਲੋਜ਼ ਹੈ ਉਹਨਾਂ ਨੂੰ ਮੰਡੀ ਯਾਰਡ ਡਿਕਲੇਅਰ ਕੀਤਾ ਨਵਿਆਂ ਨੂੰ।
ਜੀ
ਇਸ ਗੌਰਮੈਂਟ ਨੇ ਚਾਰ ਨੂੰ ਡਿਕਲੇਅਰ ਕੀਤਾ। ਤਕਰੀਬਨ ਪੰਦਰਾਂ ਸੋਲਾਂ ਦੇ ਕਰੀਬ ਸਾਈਲੋਜ਼ ਟੋਟਲ ਬਣਦੇ ਨੇ। ਇਹਦੇ ਵਿੱਚ ਸਾਰੇ ਇਸ ਹਮਾਮ 'ਚ ਨੰਗੇ ਨੇ। ਜੇ ਪੁਰਾਣੀਆਂ ਸਰਕਾਰਾਂ ਨੇ ਇਦਾਂ ਦੇ ਫੈਸਲੇ ਲਏ ਨੇ ਤਾਂ ਨਵੀਂ ਸਰਕਾਰ ਵੀ ਇਸ ਮਸਲੇ ਦੇ ਵਿੱਚ ਘੱਟ ਨਹੀਂ ਰਹੀ, ਬਲਕਿ ਨਵੀਂ ਸਰਕਾਰ ਨੂੰ ਚਾਹੀਦਾ ਸੀ ਕਿ ਜਿਸ ਤਰ੍ਹਾਂ ਲੋਕ ਕਹਿੰਦੇ ਨੇ ਕਿ ਅਸੀਂ ਬਦਲਾਅ ਦੇਖਣਾ ਚਾਹੁੰਦੇ ਹਾਂ, ਜੇ ਇਹਨਾਂ ਨੂੰ ਲੱਗਦਾ ਸੀ ਕਿ ਪਹਿਲੀਆਂ ਸਰਕਾਰਾਂ ਨੇ ਜੇ ਅਸੀਂ ਦੂਸਰੇ ਫੈਸਲਿਆਂ ਨੂੰ ਪਲਟ ਰਹੇ ਹਾਂ ਲੋਕ ਹਿੱਤ ਦੇ ਵਿੱਚ, ਕਿਸਾਨਾਂ ਦੇ ਹਿੱਤ ਦੇ ਵਿੱਚ, ਤਾਂ ਇਹਨਾਂ ਨੂੰ ਵੀ ਪਲਟਿਆ ਜਾਣਾ ਬਣਦਾ ਸੀ।
ਜੀ। ਜੀ। ਚਰਨਜੀਤ ਜੀ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਤੇ ਕਿਸਾਨ ਵੀ ਕਹਿ ਰਹੇ ਨੇ ਵੀ ਉਹਨਾਂ ਨੂੰ ਲੱਗ ਰਿਹਾ ਵੀ ਕਿ ਸਰਕਾਰ ਜਿਹੜੀ ਹੈ ਇਹ ਸਾਈਲੋ ਦੇ ਬਹਾਨੇ ਇੱਕ ਪ੍ਰਾਈਵੇਟ ਮੰਡੀ ਨੂੰ ਜਿਹੜਾ ਉਹ ਸਰਕਾਰੀ ਮੰਡੀ ਦੇ ਬਰਾਬਰ ਖੜਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਇਹ ਵੀ ਲੱਗ ਰਿਹਾ ਵੀ ਕਿ ਇਸ ਨਾਲ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹਨਾਂ ਦੇ ਵਿੱਚੋਂ ਇੱਕ ਖੇਤੀ ਕਾਨੂੰਨ ਹੈ ਉਹ ਅਸਿੱਧੇ ਢੰਗ ਨਾਲ ਲਾਗੂ ਕੀਤਾ ਜਾ ਰਿਹਾ ਪੰਜਾਬ 'ਚ, ਫਿਰ ਇਸ 'ਚ ਕਿੰਨੀ ਸੱਚਾਈ ਬਣਦੀ ਹੈ?
ਜਿਵੇਂ ਕੋਈ ਪੰਜਾਬੀ ਕਹਾਵਤ ਹੈ ਕਿ ਅੱਗ ਤੋਂ ਡਰ ਡਰਦੀ ਜਿਹੜੀ ਟਟਿਆਣਾ ਤੋਂ ਵੀ ਡਰਦੀ ਹੈ, ਹਨਾ, ਅੱਗ ਦੀ ਡਰਾਈ।
ਜੀ।
ਤਾਂ ਇਸੇ ਤਰ੍ਹਾਂ ਜਿਹੜੇ ਤਿੰਨ ਖੇਤੀ ਕਾਨੂੰਨ ਬਣੇ ਸੀਗੇ, ਤਾਂ ਉਹਨਾਂ ਨੇ ਕਿਸਾਨਾਂ ਦੇ ਮਨਾਂ 'ਚ ਇੱਕ ਵੱਡੇ ਖਦਸ਼ੇ ਜ਼ਾਹਰ ਕਰ ਦਿੱਤੇ ਸੀ, ਇੱਕ ਵੱਡੀ ਲੜਾਈ ਲੜੀ ਸੀ ਤੇ ਕਾਨੂੰਨ ਵਾਪਸ ਕਰਾਏ ਸੀ।
ਜੀ। ਜੀ।
ਤਾਂ ਉਹਦਾ ਮਕਸਦ ਇਹੀ ਸੀਗੀ ਕਿ ਭਾਰਤ ਸਰਕਾਰ ਹੈ ਜਿਹੜਾ, ਉਹ ਕਾਰਪੋਰੇਟ ਪੱਖੀ ਸਰਕਾਰ ਗਿਣੀ ਜਾਂਦੀ ਹੈਗੀ ਹੈ ਤੇ ਉਹ ਕਾਰਪੋਰੇਟਾਂ ਨੂੰ ਫੂਡ ਸੈਕਟਰ ਦੇ ਵਿੱਚ ਲਿਆਉਣਾ ਚਾਹੁੰਦੀ ਹੈ ਔਰ ਕਿਸਾਨਾਂ ਦੇ ਤੋਂ ਜਿਹੜੇ ਉਹਨਾਂ ਦੀਆਂ ਜ਼ਮੀਨਾਂ, ਖੇਤੀਆਂ, ਖੇਤੀ ਫਸਲਾਂ ਨੇ, ਉਹ ਖੋਹਣਾ ਚਾਹੁੰਦੀ ਹੈ ਔਰ ਖੇਤੀ ਦੇ ਉੱਪਰ ਕਾਰਪੋਰੇਟ ਦਾ ਜਿਹੜਾ ਕਾਬਜ਼ ਕਰਨਾ ਚਾਹੁੰਦੀ ਹੈ।
ਬਿਲਕੁਲ। ਜੀ। ਬਿਲਕੁਲ।
ਇਸੇ ਕਰਕੇ ਉਹ ਲੜਾਈ ਲੜੀ ਗਈ ਸੀ।
ਜੀ।
ਹੁਣ ਜਦੋਂ ਇਹ ਨਵਾਂ ਰੌਲਾ ਰੱਪਾ ਪਿਆ ਤਾਂ ਕਿਸਾਨਾਂ ਦੇ ਮਨਾਂ ਦੇ ਵਿੱਚ ਉਹੀ ਪੁਰਾਣੇ ਤੌਖਲੇ ਜਿਹੜੇ ਮੁੜ ਜਾਗ ਹੋ ਗਏ। ਉਹਨਾਂ ਨੂੰ ਲੱਗਿਆ ਕਿ ਪਹਿਲਾਂ ਤਿੰਨ ਖੇਤੀ ਕਾਨੂੰਨ ਲਿਆਂਦੇ ਸੀਗੇ, ਹੁਣ ਹੋ ਸਕਦਾ ਇਹ ਕੋਈ ਨਵਾਂ ਪੈਂਤੜਾ ਹੋਵੇ, ਪਰ ਚਾਲ ਸੇਮ ਹੀ ਹੋਏਗੀ, ਕਿਉਂਕਿ ਭਾਰਤ ਸਰਕਾਰ ਜਿਹੜੀ ਕ੍ਰੈਡੀਬਿਲਟੀ ਹੈ ਕਿਸਾਨਾਂ ਦੀ ਨਜ਼ਰਾਂ ਦੇ ਵਿੱਚ, ਉਹ ਬਿਲਕੁਲ ਡਾਊਨ ਹੋਈ ਵੀ ਹੈ।
ਜੀ।
ਉਹਨਾਂ ਦੀਆਂ ਨੀਤੀਆਂ ਤੇ ਵੀ ਕਿਸਾਨਾਂ ਨੂੰ ਸ਼ੱਕ ਰਹਿੰਦਾ ਹੈ ਤੇ ਉਹਨਾਂ ਦੀ ਨੀਅਤ ਤੇ ਵੀ ਸ਼ੱਕ ਰਹਿੰਦਾ ਹੈਗਾ।
ਜੀ।
ਸੋ ਇਸ ਕਰਕੇ ਇਹਨਾਂ ਨੂੰ ਇਹ ਲੱਗਦਾ ਸੀ ਕਿ ਠੀਕ ਹੈ ਕਿ ਪਹਿਲਾਂ ਉਹ ਸਿੱਧਾ ਖੇਤਾਂ 'ਚ ਇੰਟਰ ਕਰਨੇ ਚਾਹੁੰਦੇ ਸੀ ਕਾਰਪੋਰੇਟ, ਕਿ ਪ੍ਰੋਡਕਸ਼ਨ 'ਚ ਅਸੀਂ ਕਾਬਜ਼ ਹੋ ਜਾਵਾਂਗੇ।
ਜੀ।
ਹੋ ਸਕਦਾ ਇਹਨੂੰ ਉਲਟੇ ਰੂਪ 'ਚ ਲੈ ਲਿਆ ਹੋਵੇ ਕਿ ਪਹਿਲਾਂ ਸਟੋਰੇਜ ਤੋਂ ਸ਼ੁਰੂ ਕਰਦੇ ਹੈਗੇ ਆ।
ਜੀ।
ਹਾਲਾਂਕਿ ਨੀਤੀ ਪੁਰਾਣੀ ਹੈਗੀ ਹੈ, ਸਾਲ ਦੋ ਹਜ਼ਾਰ ਤੋਂ ਚੱਲ ਰਹੀ ਹੈ, ਪਰ ਕਿਸਾਨਾਂ ਨੂੰ ਇਸ ਕਿਸਮ ਦੇ ਜਿਹੜੇ ਫਿਕਰ ਹੈ ਉਹ ਬਣੇ ਹੋਏ ਸੀ ਕਿ ਪਹਿਲਾਂ ਜਿਹੜੇ ਕਾਰਪੋਰੇਟ ਹੈ ਸਟੋਰੇਜ ਤੋਂ ਸ਼ੁਰੂ ਕਰਨਗੇ, ਸਟੋਰੇਜ ਤੋਂ ਬਾਅਦ ਫਿਰ ਉਹ ਖਰੀਦ ਤੇ ਆ ਜਾਣਗੇ, ਖਰੀਦ ਤੋਂ ਬਾਅਦ ਹੌਲੀ ਹੌਲੀ ਉਹ ਜਿਹੜਾ ਡਿਸਟ੍ਰੀਬਿਊਸ਼ਨ ਤੇ ਆ ਜਾਣਗੇ, ਡਿਸਟ੍ਰੀਬਿਊਸ਼ਨ ਤੋਂ ਬਾਅਦ ਉਹ ਪ੍ਰੋਡਕਸ਼ਨ ਤੇ ਆ ਜਾਣਗੇ, ਕਿ ਅਲਟੀਮੇਟਲੀ ਜਿਹੜਾ ਪਰਪਸ ਹੈਗਾ ਕਾਰਪੋਰੇਟ ਦਾ, ਉਹ ਸਾਡੇ ਖੇਤਾਂ ਤੱਕ ਪਹੁੰਚਣਾ ਹੈਗਾ।
ਜੀ। ਜੀ। ਜੀ।
ਸੋ ਇਸ ਤਰ੍ਹਾਂ ਦਾ। ਬਾਕੀ ਇਹਦੇ ਲਾਸਸ ਵੀ ਬਹੁਤ ਨੇ, ਅਨਇੰਪਲੋਇਮੈਂਟ ਕ੍ਰੀਏਟ ਹੁੰਦੀ ਹੈ ਸਾਈਲੋਜ਼ ਦੇ ਨਾਲ। ਹੁਣ ਸਾਡਾ ਮੰਡੀ ਹੈ, ਮੰਡੀ ਸਿਸਟਮ ਵਧੀਆ ਪ੍ਰਬੰਧ ਸਾਡਾ ਗਿਣਿਆ ਜਾਂਦਾ ਪੰਜਾਬ ਦਾ। ਇਹਦੇ ਵਿੱਚ ਕੀ ਹੈ, ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਦਾ, ਜਿਹਦੇ ਵਿੱਚ ਕਮਿਸ਼ਨ ਏਜੰਟ ਵੀ ਹੁੰਦੇ ਨੇ, ਕਿੰਨੇ ਪੱਲੇਦਾਰ ਹੁੰਦੇ ਨੇ, ਟਰਾਂਸਪੋਰਟ ਇਨਵੋਲਵ ਹੁੰਦੀ ਹੈ, ਹੋਰ ਲੇਬਰ ਇਨਵੋਲਵ ਹੁੰਦੀ ਹੈ।
ਜੀ।
ਅਗਰ ਜੇ ਫਾਰਮਰ ਇੱਕ ਸਿੱਧਾ ਸਾਈਲੋਜ਼ ਦੇ ਵਿੱਚ ਹੀ ਜਾਏਗਾ ਆਪਣੇ ਟਰੈਕਟਰ ਟਰਾਲੀ ਲੈ ਕੇ, ਤਾਂ ਸਾਰਾ ਕੁਝ ਵਿੱਚ ਜਿਹੜਾ ਸਿਸਟਮ ਆ ਪੂਰਾ ਆਊਟ ਹੋ ਜਾਏਗਾ।
ਜੀ। ਬਿਲਕੁਲ।
ਉਹਦੇ ਨਾਲ ਕਿ ਬਹੁਤ ਸਾਰੇ ਲੋਕਾਂ ਦਾ ਜਿਹੜਾ ਰੋਜ਼ਗਾਰ ਹੈ ਉਹ ਵੀ ਖੁੱਸੇਗਾ।
ਜੀ।
ਤੇ ਅਲਟੀਮੇਟਲੀ ਇੱਕ ਡਰ ਇਹ ਵੀ ਹੈਗਾ ਕਿ ਸਰਕਾਰ ਹੌਲੀ ਹੌਲੀ ਕੀ ਚਾਹੁੰਦੀ ਹੈ ਕਿ ਸਰਕਾਰੀ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੁੰਦੀ ਹੈ।
ਜੀ।
ਇੱਕ ਪਾਸੇ ਤਾਂ ਅਸੀਂ ਕਹਿ ਦਿੰਦੇ ਕਿ ਸਾਡੀ ਵੈਲਫੇਅਰ ਸਟੇਟ ਹੈ, ਜੇ ਅਸੀਂ ਸਾਰਾ ਕੁਝ ਹੀ ਹੌਲੀ ਹੌਲੀ ਪ੍ਰਾਈਵੇਟ ਹੱਥਾਂ 'ਚ ਦੇਣਾ ਹੈ ਤਾਂ ਫਿਰ ਸਰਕਾਰ ਦਾ ਕੀ ਰੋਲ ਰਹਿ ਜਾਏਗਾ? ਫਿਰ ਸਰਕਾਰ ਲੋਕ ਕਿਉਂ ਬਣਾਉਂਦੇ ਨੇ?
ਜੀ ਬਿਲਕੁਲ।
ਐਡਾ ਵੱਡਾ ਖਰਚਾ ਹੁੰਦਾ ਚੋਣਾਂ ਤੇ ਹਰ ਪੰਜ ਸਾਲਾਂ ਬਾਅਦ। ਸੋ ਇਹ ਵੀ ਤੌਖਲੇ ਹੈਗੇ ਨੇ ਕਿ ਇਹ ਵਨ ਬਾਈ ਵਨ ਕਰਕੇ ਕਿ ਹੌਲੀ ਹੌਲੀ ਅਲਟੀਮੇਟਲੀ ਜਿਹੜਾ ਗੋਲ ਹੈ ਸਰਕਾਰ ਦਾ ਕਿ ਇਸ ਇਹ ਤੋਂ ਪਾਸੇ ਹੋਣ ਦਾ, ਜਿਵੇਂ ਐਫ ਸੀ ਆਈ ਨੂੰ ਤੋੜਨ ਦੀ ਗੱਲ ਹੈ ਜਿਹੜੀ ਸ਼ਾਂਤਾ ਕੁਮਾਰ ਦੀ ਕਮੇਟੀ ਬਣੀ ਸੀ, ਉਹਨੂੰ ਵੀ ਸਿਫਾਰਿਸ਼ ਕੀਤੀ ਹੋਈ ਹੈ ਕਿ ਇਹਨਾਂ ਨੂੰ ਲੱਗਦਾ ਕਿ ਡਿਸਟ੍ਰੀਬਿਊਸ਼ਨ ਤੋਂ ਵੀ ਆਪਾਂ ਪੱਲਾ ਝਾੜ ਲਈਏ, ਜਿੰਨੀਆਂ ਪਰਚੇਜ ਏਜੰਸੀ ਇਹਨਾਂ ਨੂੰ ਵੀ ਖਤਮ ਕਰ ਦਈਏ, ਟੋਟਲੀ ਅਲਟੀਮੇਟਲੀ ਸਰ ਪ੍ਰਾਈਵੇਟ ਹੱਥਾਂ 'ਚ ਦੇ ਦਈਏ।
ਜੀ।
ਸੋ ਸਰਕਾਰਾਂ ਸੌਰੀ ਆਪਣੇ ਕਿਸਾਨਾਂ ਦੇ ਔਰ ਵਿਰੋਧੀ ਪਾਰਟੀਆਂ ਦੇ ਖਦਸ਼ੇ ਆ ਉਹ ਬਿਲਕੁਲ ਜਾਇਜ਼ ਨੇ।
ਜੀ ਚਰਨਜੀਤ ਜੀ, ਪਰ ਨਾਲ ਹੀ ਹੁਣ ਥੋੜ੍ਹਾ ਕੁਝ ਸਮਾਂ ਪਹਿਲਾਂ ਇੱਕ ਖਬਰ ਸਾਹਮਣੇ ਆਈ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਜਿਹੜਾ ਫੈਸਲਾ ਹੈ ਉਸ ਨੂੰ ਵਾਪਸ ਲੈ ਲਿਆ।
ਤੇ ਇਸ ਬਾਰੇ ਫਿਰ ਜ਼ਰੂਰ ਚਾਨਣਾ ਪਾਓ ਵੀ ਕਿ ਉਹ ਫੈਸਲਾ ਕੀ ਵਾਪਸ ਲਿਆ ਤੇ ਹੁਣ ਕੀ ਕਿਹੋ ਜਿਹੇ ਹਾਲਾਤ ਮੰਡੀਆਂ 'ਚ ਦੇਖਣ ਨੂੰ ਮਿਲਣਗੇ?
ਵੈਸੇ ਤਾਂ ਜਿਹੜਾ ਅੱਜ ਗੌਰਮੈਂਟ ਨੇ ਫੈਸਲਾ ਵਾਪਸ ਲਿਆ, ਇਹ ਤਕਰੀਬਨ ਉਸ ਦਿਨ ਤੋਂ ਹੀ ਹੋ ਜਾਣਾ ਚਾਹੀਦਾ ਸੀ। ਪਹਿਲਾਂ ਤਾਂ ਗੌਰਮੈਂਟ ਨੂੰ, ਖਾਸ ਕਰਕੇ ਖੇਤੀ ਡਿਪਾਰਟਮੈਂਟ ਨੂੰ, ਔਰ ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਕਿ ਪੰਜਾਬ ਮੰਡੀ ਬੋਰਡ ਨੂੰ ਇਹਨੂੰ ਕਲੈਰੀਫਾਈ ਕਰਨਾ ਚਾਹੀਦਾ ਸੀ।
ਜੀ।
ਪੰਦਰਾਂ ਤਰੀਕ ਦੇ ਜਿਹੜੇ ਪੰਦਰਾਂ ਮਾਰਚ ਦੇ ਆਰਡਰ ਹੋਏ ਆ, ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੌਲੀ ਹੌਲੀ ਘੁਸਰ ਮੁਸਰ ਹੁੰਦੀ ਰੌਲਾ ਪੈਣਾ ਸ਼ੁਰੂ ਹੋ ਗਿਆ ਸੀਗਾ।
ਜੀ।
ਕਲੀਅਰ ਕਰਨਾ ਚਾਹੀਦਾ ਸੀ, ਨਾ ਤਾਂ ਕਲੀਅਰ ਕੀਤਾ ਗਿਆ ਤੇ ਉਹ ਜਿਹੜੀਆਂ ਕਿਸਾਨਾਂ ਦੇ ਵਿੱਚ ਜਿਹੜਾ ਹੋਰ ਤੌਖਲੇ ਜਿਹੜੇ ਉਹ ਡੂੰਘੇ ਹੁੰਦੇ ਗਏ, ਉਹਨਾਂ ਦਾ ਸ਼ੱਕ ਹੈ ਜਿਹੜਾ ਹੋਰ ਡੂੰਘਾ ਹੁੰਦਾ ਗਿਆ, ਉਹਨੂੰ ਲੱਗਦਾ ਕਿ ਗੱਲ 'ਚ ਸੱਚਾਈ ਹੈਗੀ ਹੈ ਕਿ ਅਲਟੀਮੇਟਲੀ ਇਹ ਸਰਕਾਰ ਨੇ ਐਡਾ ਵੱਡਾ ਫੈਸਲਾ ਲਿਆ।
ਬਿਲਕੁਲ। ਜੀ।
ਹੁਣ ਬਹੁਤ ਸਾਰੇ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਵੀ ਚੱਲ ਪਿਆ, ਉੱਥੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਜਾਂ ਉਮੀਦਵਾਰ ਨੇ, ਉਹਨਾਂ ਨੇ ਵੀ ਸਰਕਾਰ ਨੂੰ ਇਸ ਗੱਲ ਨੂੰ ਲੈ ਕੇ ਕਟਹਿਰੇ 'ਚ ਖੜਾ ਕੀਤਾ ਸੀਗਾ।
ਜੀ।
ਸੋ ਅੱਜ ਅਲਟੀਮੇਟਲੀ ਸਰਕਾਰ ਨੇ ਆਪਣਾ ਜਿਹੜਾ ਮੂੰਹ ਖੋਲ੍ਹਿਆ, ਉਹਨਾਂ ਨੇ ਕਿਹਾ ਕਿ ਜਿਹੜੇ ਸਾਈਲੋਜ਼ ਹੈਗੇ ਨੇ ਉਹ ਸਿਰਫ ਸਟੋਰੇਜ ਕੇਂਦਰ ਰਹਿਣਗੇ।
ਜੀ।
ਹੁਣ ਇਹਦੇ ਵਿੱਚ ਇੱਕ ਨਵਾਂ ਤੌਖਲਾ ਹੋਰ ਐਡ ਹੋ ਗਿਆ ਆਤਿਸ਼, ਉਹ ਇਹ ਲੱਗਦਾ ਕਿ ਜਿਹੜੇ ਸਾਈਲੋਜ਼ ਹੈ ਉਹਦੇ ਕੋਲ ਕਿੰਨੀ ਤਰ੍ਹਾਂ ਦੇ ਕੰਮ ਸੀ, ਕੀ ਉਹਦੇ ਕੋਲ ਖਰੀਦ ਦਾ ਕੰਮ ਵੀ ਸੀ ਕੀ ਜਾਂ ਉਹਦੇ ਕੋਲ ਇਕੱਲਾ ਸਟੋਰੇਜ ਦਾ ਕੰਮ ਸੀ?
ਜੀ। ਬਿਲਕੁਲ।
ਹੁਣ ਕਹਿੰਦੇ ਜਦੋਂ ਕੋਵਿਡ ਸੀ ਉਦੋਂ ਵੀ ਇਕੱਲਾ ਸਟੋਰੇਜ ਦਾ ਦਿੱਤਾ ਸੀ, ਖਰੀਦ ਦਾ ਉਹਨਾਂ ਤੋਂ ਵਾਪਸ ਲੈ ਲਿਆ ਸੀਗਾ। ਇਹ ਸਿਸਟਮ ਹਜੇ ਜਦੋਂ ਆਪਾਂ ਸਟੱਡੀ ਕਰਾਂਗੇ ਪਤਾ ਲੱਗੇਗਾ। ਹੁਣ ਉਹਨਾਂ ਕੋਲ ਇਕੱਲਾ ਸਟੋਰੇਜ ਦਾ ਕੰਮ ਰਹੇਗਾ।
ਜੀ।
ਉਹਨਾਂ ਨੂੰ ਜਿਹੜਾ ਮੰਡੀ ਯਾਰਡ ਡਿਕਲੇਅਰ ਕੀਤਾ ਸੀ, ਉਹ ਮੰਡੀ ਯਾਰਡ ਡਿਕਲੇਅਰ ਕਰਨ ਦਾ ਫੈਸਲਾ ਜਿਹੜਾ ਗਵਰਨਮੈਂਟ ਨੇ ਵਾਪਸ ਲੈ ਲਿਆ।
ਜੀ।
ਫੂਡ ਐਂਡ ਸਪਲਾਈ ਡਿਪਾਰਟਮੈਂਟ ਨੇ ਅੱਜ ਮੰਡੀ ਬੋਰਡ ਨੂੰ ਲੈਟਰ ਜਾਰੀ ਕਰਕੇ ਕਹਿ ਦਿੱਤਾ ਕਿ ਇਹ ਜਿਹੜਾ ਪੰਦਰਾਂ ਮਾਰਚ ਵਾਲਾ ਫੈਸਲਾ ਹੈਗਾ ਉਹਨੂੰ ਡੀ ਨੋਟੀਫਾਈ ਕੀਤਾ ਜਾਵੇ।
ਜੀ।
ਹਾਲਾਂਕਿ ਦੇਖਿਆ ਜਾਵੇ ਆਥੇ ਸਾਡਾ ਸਿਸਟਮ ਹੈ ਜਿਹੜਾ ਮੰਡੀ ਬੋਰਡ ਦਾ, ਐਡਾ ਵੱਡਾ ਇਨਫਰਾਸਟ੍ਰਕਚਰ ਹੈਗਾ, ਸਾਨੂੰ ਉੱਥੋਂ ਮਾਰਕੀਟ ਫੀਸ ਆਉਂਦੀ ਹੈ, ਰੂਰਲ ਡਿਵੈਲਪਮੈਂਟ ਫੰਡ ਆਉਂਦਾ ਹੈਗਾ, ਉਹਦੇ ਨਾਲ ਕਿੰਨੀਆਂ ਸਾਡੀਆਂ ਪੰਜਾਬ ਦੀਆਂ ਲਿੰਕ ਸੜਕਾਂ ਦਾ ਜਿਹੜੀ ਮੁਰੰਮਤ ਦਾ, ਨਵੀਆਂ ਸੜਕਾਂ ਦੀ ਉਸਾਰੀ ਦਾ ਕੰਮ ਚੱਲਦਾ ਹੈ।
ਜੀ।
ਹੁਣੀ ਦੇਖ ਲਓ ਤੁਸੀਂ ਕਿ ਸਾਡਾ ਆਰ ਡੀ ਐਫ ਹੈ ਜਿਹੜਾ ਉਹ ਭਾਰਤ ਸਰਕਾਰ ਨੇ ਰੋਕਿਆ ਹੋਇਆ ਪਚਵੰਜਾ ਸੌ ਕਰੋੜ ਰੁਪਈਆ, ਤੇ ਸਾਡਾ ਸਾਰਾ ਕੰਮ ਹੈ ਜਿਹੜਾ ਡਿਵੈਲਪਮੈਂਟ ਦਾ ਰੋਕਿਆ ਪਿਆ ਪਿੰਡਾਂ ਦੇ ਵਿੱਚ।
ਜੀ।
ਸੋ ਕਿਸਾਨਾਂ ਨੂੰ ਵੀ, ਖਾਸ ਕਰਕੇ ਕਿਸਾਨ ਯੂਨੀਅਨ ਵੀ ਅਲਰਟ ਰਹਿੰਦੀਆਂ ਨੇ। ਔਰ ਇੱਕ ਜਿਹੜੀ ਮੈਂ ਐਂਡ ਦੇ ਵਿੱਚ ਗੱਲ ਨੂੰ ਕਲੈਰੀਫਾਈ ਕਰਨਾ ਚਾਹੁੰਦਾ ਕਿ ਜਿਹੜਾ ਇੱਕ ਅਤਸ਼ੇ ਕਿਹਾ ਜਾ ਰਿਹਾ ਕਿ ਖਰੀਦ ਕੇਂਦਰਾਂ ਨੂੰ ਮਰਜ ਕਰ ਦਿੱਤਾ, ਜਦੋਂ ਅਸੀਂ ਉਸ ਦੀ ਸਾਰੀ ਖੋਜ ਪੜਤਾਲ ਕੀਤੀ ਹੈ ਤਾਂ ਉਹਦੇ ਵਿੱਚ ਇੱਕ ਗੱਲ ਨਿਕਲ ਕੇ ਆਈ ਹੈ ਕਿ ਅਸਲ 'ਚ ਖਰੀਦ ਕੇਂਦਰਾਂ ਨੂੰ ਮਰਜ ਨਹੀਂ ਕੀਤਾ, ਮਾਰਕੀਟ ਕਮੇਟੀਆਂ ਨੂੰ ਮਰਜ ਕੀਤਾ ਹੈਗਾ।
ਜੀ। ਜੀ।
ਛੱਬੀ ਦੇ ਕਰੀਬ ਮਾਰਕੀਟ ਕਮੇਟੀਆਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਨੇ ਜਿਹੜੀਆਂ ਘਾਟੇ ਚੱਲ ਰਹੀਆਂ ਸੀ।
ਜੀ।
ਮੰਡੀ ਬੋਰਡ ਨੇ ਪਿਛਲੇ ਦੋ ਕੁ ਮਹੀਨੇ ਪਹਿਲਾਂ ਇੱਕ ਪੈਮਾਨਾ ਬਣਾ ਲਿਆ ਸੀ ਕਿ ਜਿਹੜੀਆਂ ਮਾਰਕੀਟ ਕਮੇਟੀਆਂ ਦੇ ਲਾਸਸ ਜ਼ਿਆਦਾ ਨੇ, ਉਹਨਾਂ ਨੇ ਇੱਕ ਪੈਮਾਨਾ ਰੱਖ ਲਿਆ ਕਿ ਚਾਰ ਕਰੋੜ ਤੋਂ ਜ਼ਿਆਦਾ ਘਾਟੇ 'ਚ ਨੇ, ਉਹਨਾਂ ਨੂੰ ਨੇੜਲੀ ਕਮੇਟੀ ਜਿੱਥੋਂ ਉਹ ਕਦੇ ਨਿਕਲੀਆਂ ਸੀ, ਨਵੀਆਂ ਪੈਦਾ ਹੋਈਆਂ ਸੀ, ਉਹਨਾਂ ਦੇ ਵਿੱਚ ਮਰਜ ਕਰ ਦਿੱਤਾ ਜਾਵੇ।
ਜੀ।
ਨਾਲ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਕਮੇਟੀਆਂ ਨੂੰ ਆਪਸ 'ਚ ਮਰਜ ਕਰਨ ਦਾ ਮਤਲਬ ਇਹ ਨਹੀਂ ਕਿ ਖਰੀਦ ਕੇਂਦਰਾਂ ਦੀ ਗਿਣਤੀ ਘਟ ਜਾਏਗੀ ਜਾਂ ਖਰੀਦ ਕੇਂਦਰ ਟੁੱਟ ਜਾਣਗੇ।
ਜੀ।
ਸੋ ਇਹ ਗੱਲਾਂ ਵੀ ਜਿਹੜੀਆਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗਲਤ ਫਹਿਮੀਆਂ ਵੀ ਚੱਲ ਪੈਂਦੀਆਂ ਨੇ, ਅਫਵਾਹਾਂ ਵੀ ਚੱਲ ਪੈਂਦੀਆਂ ਨੇ। ਅਸਲ 'ਚ ਇਹ ਗੱਲ ਸਾਫ਼ ਹੈਗੀ ਹੈ ਕਿ ਖਰੀਦ ਕੇਂਦਰ ਕਿਤੇ ਮਰਜ ਨਹੀਂ ਕੀਤੇ ਗਏ, ਬਲਕਿ ਮਾਰਕੀਟ ਕਮੇਟੀਆਂ ਜਿਹੜੀਆਂ ਉਹ ਮਰਜ ਕੀਤੀਆਂ ਗਈਆਂ ਨੇ। ਉਹਨਾਂ ਤੇ ਨਵੇਂ ਸਵਾਲ ਹੈ ਜਿਹੜੀਆਂ ਕਿਸਾਨ ਧਿਰਾਂ ਖੜੇ ਕਰ ਸਕਦੀਆਂ ਨੇ।
ਜੀ।
ਇਹ ਸਨ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।